ਤੇ ਜੀ ਸਾਡੇ ਮਾਨਯੋਗ ਐਸਐਸਪੀ ਸਰ ਸੋਹਿਲ ਕਸਮੀਰ ਸਰ ਕੋਨਾ ਵੱਲੋਂ ਸਖਤ ਦਿਸ਼ਾ ਨਿਰਦੇਸ਼ ਆ ਵੀ ਆਪਣੇ ਏਰੀਆ ਨੂੰ ਜਿਹੜਾ ਡਰੱਗ ਫਰੀ ਤੇ ਕ੍ਰਾਈਮ ਫਰੀ ਰੱਖਣਾ ਹੈ ਉਸੇ ਲੜੀ ਦੇ ਤਹਿਤ ਸਾਡੇ ਜਿਹੜਾ 30 ਤਰੀਕ ਨੂੰ 30 ਅਗਸਤ ਨੂੰ ਇੱਕ ਮੋਟਰਸਾਈਕਲ ترਸੀਮ ਸਿੰਘ ਨਾਮ ਦਾ ਵਿਅਕਤੀ ਸੀਗਾ ਉਹਦੇ ਕੋਲੋਂ ਉਹਦਾ ਮੋਟਰਸਾਈਕਲ ਤੇ ਨਾਲ ਮੋਬਾਈਲ ਫੋਨ ਖੋ ਕੇ ਲੱਗੇ ਸੀਗੇ ਉਹਦੀ ਅਸੀਂ ਛੇਸਿਸਟਰ ਕਰਕੇ ਇਨਵੈਸਟੀਗੇਸ਼ਨ ਚੱਲ ਰਹੀ ਸੀ ਉਸ ਇਨਵੈਸਟੀਗੇਸ਼ਨ ਦੇ ਦੌਰਾਨ ਇਹ ਗੱਲ ਸਾਹਮਣੇ ਆਈ ਵੀ ਇਹ ਜਿਹੜੇ ਚਾਰ ਬੰਦਿਆਂ ਨੇ ਖੋਹ ਕੀਤੀ ਸੀ ਜਿਹਦੇ ਵਿੱਚੋਂ ਕਿ ਅਸੀਂ ਚਾਰਾਂ ਦੇ ਵਿੱਚੋਂ ਦੋ ਬੰਦੇ ਜਿਹੜੇ ਇੱਕ ਮਨਕੀਰਤ ਮੰਨੂ ਸਾਨੂੰ ਬਲਵਿੰਦਰ ਸਿੰਘ ਵਾਸੀ ਜਾਗੜਾ ਅਤੇ ਇੱਕ ਦਸਤੀ ਰੈਜਰਸਾ ਬੋੜੇਵਾਲ ਇਹਨਾਂ ਨੂੰ ਗ੍ਰফতার ਕੀਤਾ ਇਹਨਾਂ ਦੇ ਵਿੱਚੋਂ ਜਿਹੜਾ ਹੈਗਾ ਮੋਬਾਈਲ ਫੋਨ ਤੇ ਮੋਟਰਸਾਈਕਲ ਜਿੱਤੇ ਖੋ ਕਰਨ ਆਏ ਸੀਗੇ ਉਹ ਮੋਟਰਸਾਈਕਲ ਅਸੀਂ ਬਰਾਮਦ ਕਰ ਲਿਆ ਇਸ ਤੋਂ ਇਲਾਵਾ ਇਸੇ ਗ੍ਰੋਨ ਨੇ ਇੱਕ ਜਿਹੜਾ ਜੱਜਿਆਣੀ ਪਿੰਡ ਪੈਂਦਾ ਮਜੀਠੇ ਦੇ ਵਿੱਚ 5359 ਨੂੰ ਜਿਹੜਾ ਇੱਕ ਲੇਡੀਜ਼ ਸੀਬੀ ਉੱਥੇ ਤੋਂ ਕੋਲੋਂ ਇੱਕ ਮੋਬਾਈਲ ਜਿਹੜੀ ਇਹਨਾਂ ਨੇ ਕੋਈ ਉਹ ਉਹ ਮੋਬਲ ਜਿਹੜੀ ਹੈ ਉਹ ਵੀ ਅਸੀਂ ਇੱਥੇ ਬਰਾਮਦ ਕਰ ਲਈ ਹੈ ਮੋਬਲ ਵੀਰਾਂ ਕੋਲੋਂ ਇਸੇ ਦੌਰਾਨ ਹੀ 7 ਤਰੀਕ ਨੂੰ 7 9 ਅ ਇਸੇ ਮਿਲ ਦੀ 7 ਤਰੀਕ ਨੂੰ ਇੱਕ ਕਲੇਰਕਲਾ ਪਿੰਡ ਦੇ ਵਿੱਚ ਪੰਜ ਬੰਦਿਆਂ ਨੇ ਇੱਕ ਬੜਾ ਸੰਸਲੀਕ ਕੇਸ ਜਿਹੜਾ ਕ੍ਰਾਈਮ ਕੀਤਾ ਉਹ ਬਣਾ ਨੇ ਆਰਮਡ ਹੋ ਕੇ ਤੇ ਇੱਕ ਦੁਕਾਨ ਤੇ ਡਾਕਾ ਮਾਰਿਆ ਉਹਦੇ ਵਿੱਚ ਜਿਹੜਾ ਹੈ ਉਹ 1.5 ਲੱਖ ਦੇ ਕਰੀਬ ਪੈਸੇ ਐਂਡ ਮੋਬਾਈਲ ਫੋਨ ਪੰਜ ਮੋਬਾਈਲ ਫੋਨ ਜਿਹੜੇ ਉੱਥੇ ਦੁਕਾਨ ਤੇ ਕਸਟਮਰ ਬੈਠੇ ਸੀ ਉਹ ਤੇ ਨਾਲ ਮਾਲਕ ਜਿਹੜੇ ਉੱਥੇ ਦੁਕਾਨ ਦੇ ਓਨਰ ਉਹਦੇ ਫੋਨ ਦੇ ਨਾਲ ਜਿਹੜਾ ਵਾ ਇੱਕ ਲੈਪਟਾਪ ਜਿਹੜਾ ਉਹ ਕੋਕੀ ਲੱਗੇ ਇਹ ਸਾਰੇ ਜੇ ਤੁਸੀਂ ਇਨਵੈਸਟੀਗੇਸ਼ਨ ਕਰ ਰਹੇ ਸੀ ਇਹਦੇ ਚ ਅਸੀਂ ਦੋ ਬੰਦੇ ਜਿਹੜੇ ਅ ਮੇਰੇ ਪਹਿਲੇ ਜਿਹੜੇ ਖੜਲੇ ਜਿਸਪ੍ਰੀਤ ਸਿੰਘ ਗੋੜਾ ਤੇ ਮਨਪ੍ਰੀਤ ਸਿੰਘ ਮਨੂ ਜਿਹੜਾ ਜੰਗਲੇ ਦਾ ਰਹਿਣ ਵਾਲਾ ਹੈ ਵਿੱਚ ਮਨਪ੍ਰੀਤ ਮਨੂ ਜਿਹੜਾ ਵਾ ਇਹ ਤੇ ਆਲਰੇਡੀ ਪਹਿਲੇ ਵੀ ਚਾਰ ਪੰਜ ਪਰਚੀਆਂ ਤੇ ਆਲਰੇਡੀ ਪੁਰਾਣੇ ਜਿਹੜੇ ਦਰਜਾ ਦਰਜਾ ਔਰ ਸਾਡੀ ਇਨਵੈਸਟੀਗੇਸ਼ਨ ਦੇ ਦੌਰਾਨ ਫਿਰ ਇਹ ਗੱਲ ਸਾਹਮਣੇ ਆਈ ਕਿ ਮਨਪ੍ਰੀਤ ਮਨੂ ਇੱਕ ਇਹਦਾ ਹੋਰ ਭਰਾ ਤੇ ਇੱਕ ਇਹਦਾ ਜਿਹੜਾ ਸਾਲਾ ਹੈ ਇਹ ਜਿਹੜੇ ਤਿੰਨ ਬੰਦੇ ਤਾਂ ਇੱਥੂ ਸੀਗੇ ਇਹ ਸੀਗੇ ਦੋ ਬੰਦੇ ਇਹਨਾਂ ਨੇ ਜਿਹੜੇ ਅੰਮ੍ਰਿਤਸਰ ਤੋਂ ਬੁਲਾਏ ਸੀ ਉਹ ਇਹਨਾਂ ਪੰਜਾਂ ਜਣਿਆਂ ਨੇ ਰਲ ਕੇ ਜਿਹੜੀ ਹੈ ਉਹ ਕਲੀਅਰ ਕਰਨ ਵਾਲੀ ਅ ਜਿਹੜਾ ਡਾਕੇ ਨੂੰ ਇਨਜ਼ਾਮ ਦਿੱਤਾ ਅ ਇਸੇ ਦੌਰਾਨ ਅ ਅਸੀਂ ਇੱਕ ਮਨਪ੍ਰੀਤ ਮੰਨੂ ਨੂੰ ਤੇ ਇੱਕ ਜਿਹੜਾ ਅੰਮ੍ਰਿਤਸਰ ਤੋਂ ਪ੍ਰਿੰਸ ਹੈ ਪ੍ਰਿੰਸ ਸਨੋ ਪ੍ਰਗਟ ਸਿੰਘ ਹੈ ਇਹ ਅਸੀਂ ਜਿਹੜੇ ਗ੍ਰਿਫਤਾਰ ਕਰ ਲਏ ਆ ਤੇ ਇਹ ਜਿਹੜੇ ਬਾਕੀ ਜਿਹੜੇ ਤਿੰਨ ਰਹੇ ਆ ਉਹ ਵੀ ਅਸੀਂ ਜਲਦੀ ਜਿਹੜਾ ਅਰੈਸਟ ਕਰ ਲਾਂਗੇ ਅ ਹੁਣ ਤੱਕ ਇਹਨਾਂ ਦੇ ਕੋਲੋਂ ਇੱਕ ਮੋਟਰਸਾਈਕਲ ਇੱਕ ਜਿਹੜੀ ਹੈ ਮੋਪੈਡ ਦੋ ਜਿਹੜੇ ਮੋਬਾਈਲ ਫੋਨ ਇੱਕ ਮੋਬਾਈਲ ਫੋਨ ਜਿਹੜਾ ਇਹਨਾਂ ਨੇ ਉੱਤੇ ਅ ਕਲੀਅਰ ਕਰਨ ਡਾਕੇ ਦੇ ਦੌਰਾਨ ਖੋਇਆ ਸੀਗਾ ਉਹ ਅਸੀਂ ਬੰਦ ਕਰ ਚੁੱਕੇ ਤੇ ਮਕਸਦ ਆਸੂ ਦਸਤੇ ਹੈ ਇਨਵੈਸਟਿਗੇਸ਼ਨ ਹੋਣਾ ਹੈ ਜੀ ਅਨਵੈਸਟਿਗੇਸ਼ਨ ਸ਼ੁਰੂ ਹੋ ਰਹੀ ਹੈ ਕੋਰਸੇ ਵੀ ਹੋ ਸਕਦੇ ਜੀ ਹਾਂ ਅਜੇ ਤਾਂ ਪ੍ਰੀਲੀਮਰੀ ਹੈ ਅਜੇ ਜੀ ਇਹਨਾਂ ਕੋਲ ਹੋਰ ਪੁਚੀਸ਼ ਕਰ ਰਹੇ ਆ ਕਿ ਹੋਰ ਵੀ ਕਾਫੀ ਜਿਹੜੀਆਂ ਲੁੱਟਾਂ ਘੋਆਂ ਦੀ ਵਾਰਦਾਤਾਂ ਜਿਹੜਾ ਸਾਨੂੰ ਆਸ ਹੈ ਇਹਨਾਂ ਦੇ ਕੋਲ ਸਾਨੂੰ ਫੇਰ ਸੁਣਗੇ ਤੇ ਸਪੈਸ਼ਲੀ ਜਿਹੜੇ ਬੰਦੇ ਅਜੇ ਨਹੀਂ ਪੜੇ ਗਏ ਉਹ ਇਹਨਾਂ ਨੂੰ ਜਿਆਦਾ ਡਸਪਲੇਟ ਨੇ ਜਿਹੜੇ ਵੈਪਨਸ ਵੈਪਨਸ ਤੇ ਬਾਕੀ ਲੈਪਟਾਪ ਵਗੈਰਾ ਉਸਮਾਨ ਜਿਹੜਾ ਉਹਦਾ ਵੀ ਬਰਾਮਦ ਕਰਨਾ ਬਾਕੀ ਹੈ ਤੇ ਹੋਰ ਵੀ ਜਿਹੜੇ ਕਾਫੀ ਜਿਹੜਾ ਇਹਨਾਂ ਕੋਲੋਂ ਜਿਹੜੇ ਕਲਾਸੀ ਹੋ ਗਏ ਆਸ ਕੋਈ ਮੋਟੀ ਇਹਨਾਂ ਨੇ ਖਾਰੇ ਪਲਾਨ ਕੀਤਾ ਸੀਗਾ ਦਾ ਕਾ ਉਹ ਕਿਸ ਤਰ੍ਹਾਂ ਦੀ ਇਹਨਾਂ ਦੀ ਪਲਾਨ ਨਹੀਂ ਸੀ ਕਿ ਇਹਨਾਂ ਨੇ ਵਾਰ ਦਾ ਵਾਰ ਕਿੱਥੋਂ ਗਏ ਕਿਸ ਤੱਕ ਕਿਤਾ ਸਰਾਈ ਇਹ ਪਹਿਲੇ ਸਾਰੇ ਜਣੇ ਜਿਹੜੇ ਹੈਗੇ ਆ ਇੱਥੇ ਜੰਗਲਾ ਪੋਲ ਪੈਂਦਾ ਸਾਡਾ ਜਿਹੜਾ ਜੰਗਲਾ ਮੜ ਦਾ ਪੋਲ ਹੈ ਵੇਲੇ ਅੰਮ੍ਰਿਤਸਰ ਤੋਂ ਦੋ ਮੁੰਡੇ ਗੇ ਮੋਟਰਸਾਈਕਲ ਤੇ ਉੱਥੋਂ ਆਏ ਤੇ ਜਿੱਦ ਚ ਇੱਕ ਪ੍ਰਿੰਸੀਪਲ ਦਾ ਦੂਜਾ ਦਾ ਨਾਮ ਨਹੀਂ ਹਾਂ ਚਾਹਾਂ ਡਿਸਕਲੋਜ਼ ਕਰਾਂਗਾ ਜਿਹੜਾ ਸੀ ਅਰੈਸਟ ਕਰ ਲਿਆ ਇਹ ਦੋ ਜਣੇ ਉੱਥੋਂ ਅੰਮ੍ਰਿਤਸਰ ਤੋਂ ਆਏ ਤੇ ਤਿੰਨ ਜਣੇ ਜਿਹੜੇ ਆ ਇੱਕ ਮਨਪ੍ਰੀਤ ਮੰਨੂ ਇੱਕ ਇਹਦਾ ਹੋਰ ਛੋਟਾ ਭਰਾ ਤੇ ਇੱਕ ਇਹਦਾ ਸਾਲਾ ਇਹ ਤਿੰਨੇ ਜਣੇ ਜੰਗਲੇ ਪਿੰਡ ਤੋਂ ਇੱਥੇ ਇਕੱਠੇ ਹੋਏ ਇੱਥੋਂ ਇਕੱਠੇ ਹੋ ਕੇ ਬਾਇਆ ਨਾਸਰ ਕੇ ਨਾਸਰ ਕੇ ਤੂੰ ਜਾ ਕੇ ਇਹਨਾਂ ਨੇ ਤੇ ਨਾਸਰ ਕੋਲੋਂ ਕੁ ਤਰੀਬ 2-3 ਕਿਲੋਮੀਟਰ ਦੀ ਦੂਰੀ ਤੇ ਜਿਹੜਾ ਕਲੀਅਰ ਕਲਾ ਪਿੰਡ ਆ ਉੱਥੇ ਜਾ ਕੇ ਤੇ ਇਸ ਘਟਨਾ ਨੂੰ ਰਿਕਾਰਡ ਜਮ ਦਤਾ ਇਹਨਾਂ ਦਾ ਸਰ ਮੋਟੀਵੇਟ ਕੀ ਸੀ ਜਿਹੜਾ ਇਹ ਮੇਨ ਜਿਹੜਾ ਵਾਕਾਤਾ ਕਰਦਾ ਮੋਟੀਵੇਸ਼ਨ ਦੇ ਪਿੱਛੇ ਇਜ਼ੀ ਮੈਂ ਮਨੀ ਅੰਦਾਜ਼ੇ ਸੌਕੇ ਕਿਉਂਕਿ ਸਾਰੇ ਨਸ਼ਾ-ਨੁਸ਼ਾ ਕਰਨ ਦਾ ਆਦੀ ਐ ਤੇ ਲੱਗੇ ਜਿਹੜਾ ਵਾ ਇਹਦੇ ਵਿੱਚੋਂ ਜਿਹੜਾ ਮਨਮੀ ਮਨੂੰ ਤੇ ਮਾ ਦੂਜਾ ਦਾ ਭਰਾ ਤੇ ਇਹਦਾ ਸਾਲਾ ਜਿਹੜਾ ਉਹ ਹੈਬਿਚੁਅਲ ਜਿਹੜੇ ਨੇ ਨਸ਼ਾ ਕਰਨ ਦੇ ਬਸ ਆਪਣੇ ਨਸ਼ੇ ਵਾਸਤੇ ਪੈਸੇ ਦੀ ਪੂਰਤੀ ਕਰਨ ਲਈ ਜਿਹੜਾ ਇਹਨਾਂ ਨੇ ਇਸ ਘਟਨਾ ਨੂੰ ਜਨਮ ਦਿੱਤਾ ਜਿਹੜਾ ਕਹਰੇ ਇਹਨਾਂ ਦੇ ਪੈਸੇ ਤੇ ਲੋਕ ਲੈਪਟਾਪ ਵਗੈਰਾ ਖਰਿਆ ਸੀ ਉਹ ਕੰਮ ਉਹ ਸਾਰਾ ਜਿਹੜਾ ਵਾ ਉਹ ਸਾਰਾ ਅਮਰਸਰ ਵਾਲਾ ਜਿਹੜਾ ਮੁੰਡਾ ਉਹ ਤੇ ਪਲੱਸ ਨਾਲ ਜਿਹੜਾ ਇਹਦਾ ਸਾਲਾ ਵਾ ਉਹ ਸਾਰਾ ਜਿਹੜਾ ਵਾ ਕਿਉਂਕਿ ਉਹ ਜਿਹੜੇ ਆਪਣੇ ਆਪ ਨੂੰ ਮੇਨ ਸੀਨੀਅਰ ਲੀਡਰ ਸੀ ਇਹਨਾਂ ਦੇ ਜੰਗਲ ਦੇ ਸੀਨੀਅਰ ਮੈਂਬਰ ਸੀਗੇ ਉਹ ਸਾਰੇ ਪੈਸੇ ਤੇ ਬਾਕੀ ਸਾਰਾ ਸਮਾਨ ਜਿਹੜਾ ਉਹਨਾਂ ਕੋਲ ਸੀਗਾ ਇਹ ਕਿ ਅਸੀਂ 12 ਤੋਂ ਦੂਜੇ ਦਿਨ ਨਹੀਂ ਦੂਜੇ ਤੀਜੇ ਦਿਨ ਜਿਹੜਾ ਜਿਹੜਾ ਇਹ ਤੀਜੇ ਚੌਥੇ ਦਿਨ ਜਿਹੜੇ ਅਰੈਸਟ ਕਰ ਲਏ ਭੱਜੇ ਥੋੜੇ ਹੀ ਫਿਰਦੇ ਸੀ ਜਦ ਇਹਨਾਂ ਨੂੰ ਪਤਾ ਲੱਗ ਗਿਆ ਸੀ ਕਿਉਂਕਿ ਸਾਡੀ ਵੀ ਆ ਕੇ ਜ਼ੀਰੋ ਹੀ ਆ ਕੇ ਜੰਗਲੇ ਪਿੰਡ ਤੇ ਸਾਰਾ ਹੋ ਰਿਹਾ ਸੀ ਜੰਗਲੇ ਪਿੰਡ ਦੇ ਹਲ ਦੇ ਵਾਲੇ ਪਰ ਜੰਗਲੇ ਦੇ ਨਾਲ ਹੀ ਕਨੈਕਟਡ ਸੀਗੇ ਇਹਦੇ ਮੇਨ ਤਿੰਨ ਬੰਦੇ ਤੇ ਉਹ ਅਸੀਂ ਜਿਹੜੇ ਆ ਇੱਕ ਇੱਕ ਜਿਹੜਾ ਮਨ ਬਾਕੀ ਜਿਹੜੇ ਆ ਉਹਨਾਂ ਨੂੰ ਪਤਾ ਲੱਗ ਮੁਫਤਵਾ ਲੱਗ ਗਿਆ ਸੀ ਪੁਲਿਸ ਸਾਡੇ ਪਿੱਛੇ ਇਸ ਕਰਕੇ ਅੱਗੇ ਪਿੱਛੇ ਹੋਇਆ ਉਹ ਵੀ ਜਲਦੀ ਅਰਚ ਕਰ ਲਏ ਜਾਣਗੇ ਇਹ ਤਿੰਨ ਵੀ ਜਿਹੜਾ ਇਹ ਕਲੀਨ ਮੈਂਬਰ ਇਹ ਹੁਣ ਤੱਕ ਜਿਹੜੀ ਗੱਲ ਸਾਹਮਣੇ ਆਈ ਇਹ ਪੰਜ ਜਣੇ ਨੇ ਜੀ ਕਿੰਨੇ ਰਿਸ਼ਤੇਦਾਰੀ ਆਪਸ ਦੇ ਵਿੱਚ ਜਿਹੜਾ ਦੂਸਰਾ ਵਾ ਇੱਕ ਅਮਰਸਰ ਵਾਲਾ ਜਿਹੜਾ ਵਾ ਉਹ ਤੇ ਇੱਕ ਇਹਨਾਂ ਦਾ ਇੱਕ ਇਹਦਾ ਜਿਹੜਾ ਮਨਪ੍ਰੀਤ ਮੰਨੂ ਵਾ ਜਿਹੜਾ ਸਾਲਾ ਵਾ ਤੇ ਦੋਨੇ ਜਣੇ ਬਾਹਰ ਦੁਬਈ ਇਕੱਠੇ ਰਹੇ ਆ ਤੇ ਇਹ ਇੱਕ ਜਿਹੜਾ ਅਸੀਂ ਅਮਰਸਰ ਦਾ ਫੜਿਆ ਪ੍ਰਿੰਸ ਇਹ ਤੇ ਜਿਹੜਾ ਦੂਸਰਾ ਮਸਲਾ ਵਾਲਾ ਦਬਈ ਰਿਹਾ ਉਹਦਾ ਇਹ ਇਹ ਸਾਲੇ ਦਾ ਦੋਸਤ ਜਿਹੜਾ ਉਹ ਆਪਸ ਤੇ ਵਿੱਚ ਲộn ਸੀਗੇ ਸਰ ਕੋਈ ਹਰ ਇੱਕ ਨੇ ਆਪਣਾ ਕੰਮ ਕਰਨਾ ਹੈ ਅਸੀਂ ਆਪਣਾ ਕਰੀ ਜਾਂਦੇ ਹਾਂ ਇਹਨਾਂ ਨੇ ਆਪਣਾ ਕਰੀ ਜਾਣਾ ਬਟ ਇੱਕ ਗੱਲ ਦੀ ਮੈਸ਼ਿਓਰਿਟੀ ਦੇ ਨਾਲ ਵੀ ਜਿਹੜਾ ਸਾਡੇ ਫਤਿਹਗੜ ਚੂੜੀਆਂ ਸਬਡਿਵੀਜ਼ਨ ਦੇ ਕਿਸੇ ਵਿੱਚ ਕਰੇਗਾ ਉਹ ਇਹ ਮੰਨ ਕੇ ਚੱਲੇ ਕਿ ਉਹ ਕਿਸੇ ਕਿਸੇ ਦੇ ਵਿੱਚ ਇਹ ਆਪਣਾ ਉਹਦੀ 0% ਹੈ ਟੋਲਰੈਂਸ ਤੇ ਇਹ ਉਹਦੇ ਉਹਦੇ ਬਚਣ ਦੇ ਚਾਂਸ 0% ਹੈ ਉਹਨੂੰ ਕਾਬੂ ਆਣਾ ਹੋਣਾ ਇਹ ਫਿਰ ਸਾਰੇ ਇਹਨਾਂ ਦੀ ਇਨੇ ਚੇਚਨਾਂ ਨੂੰ ਰੈਸਟ ਕਰ ਲਿਆ ਸੀ ਵੀ ਅਸੀਂ ਵਾਰਦਾਤ ਨੂੰ ਚਾਰ ਪੰਜ ਦਿਨ ਦੇ ਹਫਤੇ ਦੇ ਵਿੱਚ ਦਿਨ 20 80 ਜਿਹੜੇ ਸਾਰੇ ਇਹ ਵਾਰਦਾਤ ਸੱਤ ਦਿਨ ਵੀ ਇਹ ਫਿਰ ਕਿੱਥੋਂ ਬਣੇਗੇ ਹਾਂਜੀ ਉਹ ਰੈਸਟ ਹੋਏ ਸਾਰੇ ਜਿਹੜੇ ਜੀ ਇਹ ਮਤਬੀਦ ਮੰਨ ਨੂੰ ਤਾਂ ਬੰਦੂ ਰੈਸਟ ਕੀਤਾ ਸੀਗਾ ਤੇ ਜਿਹੜਾ ਅਮਰਸਰ ਵਾਲਾ ਵਾ ਇਹ ਅਸੀਂ ਅਮਰਸਰ ਜਾ ਕੇ ਉੱਥੋਂ ਇਹਦੇ ਵਿੱਚ ਸਪੈਸ਼ਲ ਮੈਂ ਗੱਲ ਦੱਸਣਾ ਚਾਹਾਂਗਾ ਕਿ ਜਿਹੜੀ ਟੀਮ ਬਣਾਈ ਸੀ ਅਸੀਂ ਐਸ ਐਚ ਓ ਕਣੀਏ ਕਿ ਬੰਗਰ ਨਾਲ ਚੌਕੀ ਇਨਚਾਰਜ ਆਪਣਾ ਅਲੀਵਾਲ ਪਲੱਸ ਐਸ ਐਚ ਓ ਕਿਲਾ ਲਾਲ ਸਿੰਘ ਅਸਚੋਪੇਰਾਲ ਲਾਲਸੇ ਨੇ ਵੀ ਬੜੀ अच्छी मेहनत ਕੀਤੀ ਔਰ ਉਹਨਾਂ ਨੇ ਜਾ ਕੇ ਖੜਾ ਅੰਮ੍ਰਿਤਸਰ ਵਾਲਾ ਜਿਹਦਾ ਕੋਈ ਨਾ